ਸਤਿ ਸ੍ਰੀ ਅਕਾਲ ਜੀ। ਮੈਂ ਨਿਰੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਤੇ ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਸਰਦਾਰ ਅਜਮੇਰ ਸਿੰਘ ਭਾਗਪੁਰ ਮੇਰੇ ਨਾਲ ਨੇ ਤੇ ਪਹਿਲਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਆਪਣੇ ਚੈਨਲ ਨਾਲ। ਭਾਗਪੁਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਸਤਿ ਸ਼੍ਰੀ ਅਕਾਲ।
ਜੀ ਆਇਆਂ ਤੁਹਾਨੂੰ।
ਬਹੁਤ ਬਹੁਤ ਸਾਹਿਬ, ਬਹੁਤ ਸ਼ੁਕਰੀਆ ਤੁਹਾਡਾ।
ਸੋ ਜੇ ਮੈਂ ਭਾਗਪੁਰ ਜੀ ਦੀ ਗੱਲ ਕਰਾਂ ਤਾਂ ਮੈਂ ਦੱਸ ਦਿਆਂ ਪਹਿਲਾਂ ਹੀ ਕਿ ਅਜਮੇਰ ਸਿੰਘ ਭਾਗਪੁਰ ਪੰਜਾਬ ਦੇ ਮਿਲਕ ਫੈਡ ਦੇ ਚੇਅਰਮੈਨ ਰਹੇ ਨੇ ਔਰ ਪੰਜਾਬ ਦੇ ਅੰਦਰ ਵੀ ਇਹਨਾਂ ਦੀ ਰਾਜਨੀਤਿਕ ਤੌਰ ਤੇ ਬਹੁਤ ਜਿਹੜੀ ਹੈ ਉਹ ਪਹੁੰਚ ਸੀ ਔਰ ਬਹੁਤ ਲੰਮਾ ਸਮਾਂ ਇਹਨਾਂ ਨੇ ਰਾਜਨੀਤੀ ਦੇ ਵਿੱਚ ਪੰਜਾਬ 'ਚ ਕੰਮ ਕੀਤਾ ਹੈ। ਸੋ ਅੱਜ ਕੱਲ੍ਹ ਅਸੀਂ ਕੈਨੇਡਾ 'ਚ ਹਾਂ ਤੇ ਕੈਨੇਡਾ 'ਚ ਵੀ ਇੱਥੇ ਅਸੀਂ ਇੱਥੋਂ ਦੀ ਪੋਲੀਟੀਕਲ ਲਾਈਫ ਹੈ ਜਾਂ ਸਾਡੀ ਭੱਜ ਨੱਠ ਦੀ ਜ਼ਿੰਦਗੀ, ਉਹਦੇ 'ਚ ਅਜਮੇਰ ਸਿੰਘ ਭਾਗਪੁਰ ਹੋਣੀ ਹਰ ਥਾਂ ਤੇ ਉੱਤੇ ਹਿੱਸਾ ਲੈਂਦੇ ਰਹੇ ਨੇ। ਸੋ ਅੱਜ ਭਾਗਪੁਰ ਹੋਣਾਂ ਨਾਲ ਫਿਰ ਮੁਲਾਕਾਤ ਹੁੰਦੀ ਹੈ ਤੇ ਅਸੀਂ ਤੁਹਾਡੇ ਸਨਮੁਖ ਹਾਂ। ਸੋ ਅੱਜ ਗੱਲ ਕਰਾਂਗੇ ਮਾਂ ਦਿਵਸ ਤੇ ਵੀ ਅੱਜ ਮਾਂ ਦਾ ਦਿਹਾੜਾ, ਉਸ ਮਾਂ ਦਾ ਦਿਹਾੜਾ ਜਿਹਨੇ ਸਾਨੂੰ ਜੰਮਿਆ, ਸਾਨੂੰ ਧਰਤੀ ਤੇ ਲੈ ਕੇ ਆਂਦਾ ਤੇ ਉਹ ਮਾਂ ਜਿਹਦਾ ਅਸੀਂ ਸਾਰੀ ਜ਼ਿੰਦਗੀ ਜਿਹੜਾ ਅਹਿਸਾਨ ਨਹੀਂ ਭੁੱਲ ਸਕਦੇ, ਚਾਹੇ ਕੁਛ ਵੀ ਹੋਏ, ਉਹਦੇ ਪ੍ਰਤੀ ਅੱਜ ਭਾਗਪੁਰ ਹੋਣਾਂ ਨਾਲ ਗੱਲ ਜ਼ਰੂਰ ਕਰਾਂਗੇ। ਅਜਮੇਰ ਭਾਜੀ, ਵੀ ਅੱਜ ਮਾਂ ਦਾ ਦਿਹਾੜਾ ਹੈ ਤੇ ਤੁਹਾਨੂੰ ਪਤਾ ਹੀ ਹੈ ਵੀ ਮਾਂ ਦਾ ਕਰਜ਼ ਆਪਾਂ ਕਦੇ ਨਹੀਂ ਚੁਕਾ ਸਕਦੇ। ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਮਾਤਾ ਦਿਵਸ ਦੇ ਉੱਤੇ?
ਜੀ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਮਦਰ ਡੇ ਤੇ, ਮਾਂ ਦਿਵਸ ਤੇ ਵਰਲਡ ਦੇ ਵਿੱਚ ਸਾਰੇ ਵਰਲਡ ਨੂੰ ਮਦਰ ਡੇ ਦੀ ਲੱਖ ਲੱਖ ਵਧਾਈ ਦੇਣਾ। Happy mother days. ਪਰਮਾਤਮਾ ਕਿਰਪਾ ਕਰੇ ਕਿ ਸਾਰੇ ਜਿਹੜੇ ਬੱਚੇ ਨੇ, ਚਾਹੇ ਸਿਆਣੇ ਨੇ, ਉਹ ਆਪਣੀ ਮਾਂ ਦਾ ਗੋਦ ਦਾ ਆਨੰਦ ਮਾਣਨ ਲੰਬਾ ਟਾਈਮ, ਕਿਉਂਕਿ ਜਿਹੜੀ ਮਾਂ ਹੁੰਦੀ ਆ, ਮਾਂ ਮਾਂ ਹੀ ਹੁੰਦੀ ਆ।
ਜੀ।
ਮਾਂ ਵਰਗਾ ਕਹਿੰਦਾ ਲੱਭਣਾ ਨਹੀਂ ਜਿਹੜਾ ਸਾਨੂੰ ਛਾਵਾਂ ਇਹ।
ਬਿਲਕੁਲ।
ਇਹ ਤੇ ਇਸ ਕਰਕੇ ਇੱਕ ਬੜਾ ਇਹ ਤੇ ਕਿਹਾ ਗਿਆ, ਲਿਖਿਆ ਗਿਆ।
ਜੀ।
ਤੇ ਮਾਂ ਦਾ ਨਿੱਘ ਜਿਹੜਾ ਮਾਣਨਾ ਪਰਮਾਤਮਾ ਕਰਮ ਵਾਲਿਆਂ ਨੂੰ ਮਿਲਦਾ। ਜਿਨ੍ਹਾਂ ਦੀਆਂ ਮਾਵਾਂ ਬੈਠੀਆਂ ਨੇ ਜਾਂ ਛੋਟੇ ਬੱਚੇ ਨੇ ਜਾਂ ਵੱਡੀ ਉਮਰ 'ਚ ਵੀ ਜਿਹੜੇ ਅੱਜ ਮਾਵਾਂ ਦੀ ਉਮਰ ਦੇ ਗੋਦ ਦਾ ਨਿੱਘ ਮਾਣ ਰਹੇ ਨੇ, ਉਹਨਾਂ ਦੀਆਂ ਅਸੀਸਾਂ ਲੈ ਰਹੇ ਨੇ, ਦੁਆਵਾਂ ਲੈ ਰਹੇ ਨੇ, ਉਹ ਬਹੁਤ ਹੀ ਕਰਮ ਵਾਲੇ ਇਨਸਾਨ ਨੇ।
ਜੀ।
ਕਿਉਂਕਿ ਮਾਂ ਇੱਕ ਜਨਮਦਾਤੀ ਆ। ਮਾਂ ਨਾ ਹੁੰਦੀ ਤਾਂ ਸਾਡਾ ਅੱਜ ਜਨਮ ਨਾ ਹੁੰਦਾ। ਚਾਹੇ ਪਿਓ ਤੋਂ ਬਿਨਾਂ ਵੀ ਗਤੀ ਨਹੀਂ ਗੀ।
ਜੀ।
ਲੇਕਿਨ ਮਾਂ ਤੋਂ ਬਿਨਾਂ ਵੀ ਗਤੀ ਨਹੀਂ ਗੀ। ਮਾਂ ਜਿਹੜਾ ਡੇ ਆ, ਇਹ ਅੱਜ ਬਹੁਤ ਵੱਡਾ, ਇਹਦਾ ਬਹੁਤ ਵੱਡਾ ਮਹੱਤਵ ਅੱਜ ਦੇ ਦਿਨ ਤੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਕਿਹਾ, "ਸੋ ਕਿਉ ਮੰਦਾ ਆਖੀਏ ਜਿਸ ਜੰਮੇ ਰਾਜਾਨ।"
ਜੀ।
ਜਿਹੜੀ ਰਾਜੇ ਮਹਾਰਾਜਿਆਂ ਨੂੰ ਵੀ ਜਨਮ ਦਿੰਦੀ ਆ, ਤੇ ਮਾਂ ਹੀ ਇਨਸਾਨ ਦਾ ਜਿਹੜਾ ਹੈ, ਬੱਚਿਆਂ ਦਾ ਅਸਲੀ ਟੀਚਰ, ਪਹਿਲਾ ਟੀਚਰ ਮਾਂ ਪਿਓ ਹੁੰਦੇ ਨੇ, ਜਿਹਦੇ ਵਿੱਚ ਮਾਂ ਦਾ ਰੋਲ ਬਹੁਤ ਵੱਡਾ। ਜਿਸ ਘਰ ਦੀ ਮਾਂ ਵਧੀਆ ਸਿਆਣੀ ਆ, ਸੁਹਾਣੀ ਆ, ਤੇ ਬੱਚਿਆਂ ਨੂੰ ਜਿਹੜੀ ਅੱਛੀ ਸੋਚ ਦਿੰਦੀ ਆ, ਸੰਸਕਾਰ ਦਿੰਦੀ ਆ, ਤੇ ਉਹ ਬੱਚਿਆਂ ਦੀ ਲਾਈਫ ਜਿਹੜੀ ਹੈਗੀ ਆ, ਉਹ ਦੂਜੇ ਬੱਚਿਆਂ ਨਾਲੋਂ ਕਿਤੇ ਵੱਖਰੀ ਹੀ ਹੁੰਦੀ ਆ। ਠੀਕ ਆ, ਬੱਚੇ ਮਾਂ, ਜਿਹੜੀਆਂ ਮਾਵਾਂ ਨੇ, ਜੀ। ਉਹ ਤਾਂ ਰੂਪ ਇੱਕੋ ਹੀ ਰੂਪ ਸਮਝ ਲਓ ਵੀ ਰੂਪ ਹੈ, ਤੇ ਮਾਂ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਆ।
ਬਿਲਕੁਲ ਜੀ।
ਪਰ ਮੈਂ ਇਹ ਵੀ ਇੱਥੇ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ ਕਿ ਅੱਜ ਦੀ ਮਾਂ ਤੇ ਜਿਹੜੀ ਪਹਿਲੀ ਮਾਂ ਸੀ, ਜਿਵੇਂ ਸਾਡੀਆਂ ਮਾਵਾਂ ਸੀ, ਬੜਾ ਜ਼ਮੀਨ ਅਸਮਾਨ ਦਾ ਫਰਕ ਸੀ ਵੀ ਪਰਮਾਤਮਾ ਵੱਲੋਂ ਕੋਈ ਹਵਾ ਐਸੀ ਚੱਲੀ ਹੈ, ਸਿਸਟਮ ਚੱਲੀ ਆ, ਤੇ ਜਿਹੜਾ ਕਿ ਅੱਜ ਦੀ ਡੇਟ 'ਚ ਜਿਹੜੀ ਮਾਂ ਸ਼ਾਇਦ ਕੋਈ ਨਵਾਂ ਜਿਹੜਾ ਟੈਕਨੀਕ ਜਿਹੜੀ ਹੈਗੀ ਆ, ਜਿਹੜਾ ਕੰਪਿਊਟਰ ਦਾ ਜਿਹੜਾ ਯੁੱਗ ਆ ਗਿਆ ਜੀ, ਮੀਡੀਆ ਆ ਗਿਆ, ਸਿਸਟਮ ਆ ਗਿਆ, ਹੈ ਨਾ, ਇਲੈਕਟ੍ਰੋਨਿਕ ਮੀਡੀਆ ਆ ਗਿਆ, ਜਿਸ ਕਰਕੇ ਕੁਝ ਚੇਂਜਸ ਆ ਗਈਆਂ, ਲੇਕਿਨ ਮਾਂ ਦਾ ਰੋਲ ਬਹੁਤ ਵੱਡਾ ਰਿਹਾ, ਸ਼ੁਰੂ ਤੋਂ ਹੀ ਬਹੁਤ ਵੱਡਾ ਰੋਲ ਰਿਹਾ ਤੇ ਇਹ ਰਹਿਣਾ ਵੀ ਹੈ।
ਯੁੱਗ। ਬਿਲਕੁਲ, ਭਾਗਪੁਰ ਜੀ, ਜਿਵੇਂ ਉਹ ਗੀਤ ਵੀ ਹੈ ਨਾ ਮਾਣਕ ਦਾ, ਮਾਂ ਹੁੰਦੀ ਹੈ ਮਾਂ।
ਹਾਂ, ਖੈਰ। ਉਹ ਕਰਮਾਂ ਵਾਲਿਓ।
ਮਾਵਾਂ ਵਾਲਿਓ। ਸੋ ਕਹਿਣ ਦਾ ਭਾਵ ਇਹ ਜਿਹੜੀ ਮਾਂ ਹੈ ਨਾ, ਮਾਂ ਨੇ ਸਦਾ ਹੀ ਜਿਹੜਾ ਉਹ ਦੁੱਖ ਝੱਲੇ ਹੁੰਦੇ ਨੇ। ਉਹ ਵੀ ਵਕਤ ਹੁੰਦਾ ਜਦੋਂ ਮਾਂ ਆਪ ਗਿੱਲੇ ਪੈਂਦੀ ਹੈ ਤੇ ਪੁੱਤ ਨੂੰ ਜਿਹੜਾ ਉਹ ਸੁੱਕੇ ਥਾਂ ਪਾਉਂਦੀ ਹੈ। ਜੇ ਸਾਰੀ ਜ਼ਿੰਦਗੀ ਵੀ ਅਸੀਂ ਮਰਨ ਤੱਕ ਵੀ ਮਾਂ ਦਾ ਜਿਹੜਾ ਕਰਜ਼ਾ ਨਾ ਅਦਾ ਨਹੀਂ ਕਰ ਸਕਦੇ। ਪਰ ਦੁੱਖ ਇਸ ਗੱਲ ਦਾ ਹੈ ਕਿ ਅੱਜ ਅਨੇਕਾਂ ਹੀ ਜਿਹੜੇ ਸਾਡੇ ਪੁੱਤ ਨੇ, ਦੋਸ਼ ਤੇ ਭਾਵੇਂ ਉਹ ਆਪਣੀਆਂ ਘਰ ਵਾਲੀਆਂ ਨੂੰ ਦੇਣ ਜਾਂ ਕਿਸੇ ਨੂੰ ਵੀ ਦੇਣ, ਪਰ ਅਸਲ ਕਸੂਰ ਤਾਂ ਉਹਨਾਂ ਪੁੱਤਾਂ ਦਾ ਹੈ, ਜਿਹੜੀ ਆਪਣੇ ਮਾਵਾਂ ਨੂੰ ਬਾਹਾਂ ਤੋਂ ਫੜ ਫੜ ਬਾਹਰ ਕੱਢਦੇ ਨੇ। ਉਹਨਾਂ ਨੂੰ ਮਾਂ ਦੀ ਮਹੱਤਤਾ ਦਾ ਹੀ ਨਹੀਂ ਪਤਾ। ਕਹਿੰਦੇ ਨੇ ਵੀ ਕਿਤੇ ਇੱਕ ਜੋੜਾ ਆਪਸੀ ਪਿਆਰ ਕਰਦਾ ਸੀ ਤੇ ਉਸ ਪਿਆਰ 'ਚ ਪਰਖ ਕਰਨ ਵਾਸਤੇ ਉਹਦੀ ਜਿਹੜੀ ਆ ਪ੍ਰੇਮਿਕਾ ਉਹਨੂੰ ਕਹਿੰਦੀ ਆ ਵੀ ਤੂੰ ਆਪਣੀ ਮਾਂ ਦਾ ਦਿਲ ਕੱਢ ਕੇ ਲਿਆ। ਕਹਿੰਦੇ ਨੇ ਵੀ ਉਹ ਉਸ ਪ੍ਰੇਮਿਕਾ ਦੀ ਮੰਗ ਨੂੰ ਪੂਰੀ ਕਰਨ ਵਾਸਤੇ ਆਪਣੀ ਮਾਂ ਦਾ ਦਿਲ ਕੱਢ ਕੇ ਲਿਆਉਂਦਾ ਤੇ ਜਦੋਂ ਉਹਦੇ ਕੋਲੇ ਪਹੁੰਚਣ ਲੱਗਦਾ ਹੈ ਤੇ ਉਹ ਕਹਿੰਦੇ ਵੀ ਡਿੱਗ ਪੈਂਦਾ ਤੇ ਮਾਂ ਜਿਹੜਾ ਦਿਲ ਉਹਦਾ ਸੀ ਨਾ, ਮਾਂ ਦਾ ਜਿਹੜਾ ਕੱਢ ਕੇ ਲਿਆਂਦਾ, ਉਹ ਫੇਰ ਵੀ ਕਹਿੰਦੀ, "ਪੁੱਤ, ਸੱਟ ਤੇ ਨਹੀਂ ਲੱਗੀ ਤੈਨੂੰ?" ਇਹ ਮਾਵਾਂ ਦਾ ਇੱਕ ਰੂਪ ਹੁੰਦਾ। ਪਰ ਜਦੋਂ ਟੈਲੀਵਿਜ਼ਨਾਂ ਤੇ, ਮੀਡੀਆ ਤੇ, ਅਖਬਾਰਾਂ ਦੇ ਪਹਿਲਿਆਂ ਪੰਨਿਆਂ ਤੇ ਇਹ ਖਬਰ ਜਦੋਂ ਆਉਂਦੀ ਹੈ ਨਾ ਵੀ ਇੱਕ ਪੁੱਤ ਨੇ ਆਪਣੀ ਮਾਂ ਨੂੰ ਸਿਰਫ ਕੁਛ ਜਾਇਦਾਦ ਦੀ ਖਾਤਰ ਘਰੋਂ ਕੱਢ ਦਿੱਤਾ, ਜਾਂ ਆਪਣੇ ਬਾਪ ਨੂੰ ਮਤਲਬ ਇੱਕ ਛੋਟੇ ਜਿਹੇ ਟੁਕੜੇ ਲਈ, ਜ਼ਮੀਨ ਦੇ ਟੁਕੜੇ ਲਈ ਉਹਦਾ ਕਤਲ ਕਰ ਦਿੱਤਾ, ਗੋਲੀ ਮਾਰ ਦਿੱਤੀ ਹੈ, ਤਾਂ ਉਸ ਵੇਲੇ ਸਾਡੇ ਜਿਹੜੇ ਦਿਲ ਹੈ ਵਲੂੰਧਰੇ ਜਾਂਦੇ ਨੇ, ਸਾਡੇ ਹਿਰਦੇ ਵਲੂੰਧਰੇ ਜਾਂਦੇ ਨੇ ਵੀ ਇਹ ਵੀ ਇੱਕ ਪਾਸਾ ਹੈ। ਇੱਕ ਪਾਸੇ ਤੇ ਉਹ ਮਾਂ ਤੇ ਬਾਪ ਸਾਰੀ ਜ਼ਿੰਦਗੀ ਉਹਨਾਂ ਵਾਸਤੇ ਕੰਮ ਕਰਦੇ ਰਹਿੰਦੇ ਨੇ, ਉਹਨਾਂ ਦੀ ਜ਼ਿੰਦਗੀ ਬਣਾਉਣ ਲਈ, ਉਹਨਾਂ ਨੂੰ ਸੁੱਖ ਦੇਣ ਲਈ, ਤੇ ਦੂਜੇ ਪਾਸੇ ਅਸੀਂ ਆਪਣੀ ਮਾਂ ਤੇ ਪਿਓ ਦਾ ਜਿਹੜਾ ਸਤਿਕਾਰ ਨਹੀਂ ਕਰਦੇ ਤੇ ਉਹਨਾਂ ਨੂੰ ਘਰਾਂ ਤੋਂ ਬਾਹਰ ਕੱਢ ਦਿੰਦੇ ਹਾਂ। ਅਜਿਹੀਆਂ ਘਟਨਾ ਸਾਡੇ ਪਰਿਵਾਰਾਂ 'ਚ ਵੀ ਹੋਈਆਂ ਨੇ। ਅਸੀਂ ਕਈ ਵਾਰਾਂ ਸੋਚਦੇ ਹੁੰਦੇ ਵੀ ਅਸੀਂ ਲੋਕਾਂ ਨੂੰ ਤੇ ਸਲਾਹਾਂ ਦਿੰਦੇ ਹਾਂ, ਪਰ ਸਾਡੇ ਆਪਣੇ ਹੀ ਟੱਬਰਾਂ 'ਚ, ਆਪਣੀ ਰਿਸ਼ਤੇਦਾਰੀਆਂ 'ਚ ਇੱਦਾਂ ਦੇ ਲੋਕ ਵੀ ਨੇ ਜਿਹੜੇ ਆਪਣੇ ਮਾਵਾਂ ਨੂੰ ਘਰੋਂ ਕੱਢ ਕੇ ਬਾਹਰ ਮਾਰਦੇ ਨੇ। ਸੋ ਕਹਿਣ ਦਾ ਭਾਵ ਅੱਜ ਮਾਂ ਦਾ ਦਿਵਸ ਹੈ। ਸਿਰਫ ਇਹ ਦਿਵਸ ਨਾ ਸਮਝੋ ਵੀ ਇਕੱਲਾ ਦਿਵਸ ਮਨਾਤਾ, ਅੱਜ ਮਾਵਾਂ ਨੂੰ ਨਾਲ ਲੈ ਕੇ ਤੁਸੀਂ ਮਾਲਾਂ 'ਚ ਚਲੇ ਗਏ ਹੋ ਜਾਂ ਮਾਵਾਂ ਨੂੰ ਲੈ ਕੇ ਕਿਤੇ ਗੁਰਦੁਆਰੇ ਚਲੇ ਗਏ ਹੋ ਜਾਂ ਮਾਵਾਂ ਨੂੰ ਲੈ ਕੇ ਕਿਤੇ ਹੋਰ ਸ਼ਾਪਿੰਗ ਕਰਕੇ ਮਾੜੇ ਮੋਟੇ ਥੋੜ੍ਹੇ ਬਹੁਤੇ ਤੋਹਫੇ ਦੇ ਕੇ ਤੇ ਉਹਨਾਂ ਦਾ ਮਨ ਪਰਚਾ ਲੈਂਦੇ ਹੋ। ਅੱਜ ਲੋੜ ਇਸ ਗੱਲ ਦੀ ਹੈ ਕਿ ਮਾਵਾਂ ਦੇ ਉਸ ਕਰਜ਼ ਨੂੰ ਪਛਾਣਨ ਦਾ ਯਤਨ ਕਰੋ, ਜਿਨ੍ਹਾਂ ਮਾਵਾਂ ਨੇ ਤੁਹਾਡੇ ਲਈ ਇੰਨੇ ਵੱਡੇ ਜਫਨ ਜਾਰ ਕੇ, ਇੰਨਾ ਕੁਛ ਕਰਕੇ ਤੁਹਾਨੂੰ ਅਜਿਹੀਆਂ ਪਦਵੀਆਂ ਦੇ ਉੱਤੇ ਪਹੁੰਚਾਇਆ। ਸੋ ਇਸ ਕਰਕੇ ਕਈ ਵਾਰ ਇਹ ਵੀ ਭਾਗਪੁਰ ਜੀ ਹੁੰਦਾ ਕਿ ਆਪਾਂ ਇਹ ਸੋਚਦੇ ਵੀ ਅਸੀਂ ਬਹੁਤ ਐਡਵਾਂਸ ਹੋ ਗਏ ਹਾਂ, ਬਹੁਤ ਪੜ੍ਹ ਲਿਖ ਗਏ ਹਾਂ, ਸਾਨੂੰ ਮਾਵਾਂ ਤੇ ਪਿਓਆਂ ਨਾਲੋਂ ਵੱਧ ਅਕਲ ਆ ਗਈ ਆ, ਕਿਉਂਕਿ ਅਸੀਂ ਤੁਹਾਡੇ ਕਹਿਣ ਮੁਤਾਬਕ ਕਿ ਅਸੀਂ ਇੱਕ ਮਤਲਬ ਅੱਜ ਇੱਕ ਅਜਿਹੇ ਯੁੱਗ 'ਚ ਦਾਖਲ ਹੋ ਗਏ ਹਾਂ, ਵਿਗਿਆਨ ਦੇ ਯੁੱਗ 'ਚ, ਆਧੁਨਿਕ ਯੁੱਗ ਦੇ ਵਿੱਚ ਦਾਖਲ ਹੋ ਚੁੱਕੇ ਹਾਂ, ਤੇ ਇਸ ਕਰਕੇ ਖਰੇ ਇਹਨਾਂ ਨੂੰ ਕੁਛ ਪਤਾ ਕਿ ਨਹੀਂ ਪਤਾ। ਪਰ ਆਪਾਂ ਇੱਕ ਗੱਲ ਜ਼ਰੂਰ ਕਹਾਂਗੇ ਕਿ ਮੇਰੇ ਆਉਣ ਵਾਲੀ ਜਿਹੜੀ ਪੀੜ੍ਹੀ ਜਾਂ ਪੀੜ੍ਹੀ ਜਿਹੜੀ ਹੁਣ ਚੱਲ ਰਹੀ ਹੈ, ਉਸ ਪੀੜ੍ਹੀ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਠੀਕ ਆ, ਤੁਸੀਂ ਬਹੁਤ ਐਡਵਾਂਸ ਹੋ ਗਏ ਹੋ, ਬਹੁਤ ਅੱਗੇ ਲੰਘ ਚੁੱਕੇ ਹੋ, ਪਰ ਉਹ ਜਿਹੜੇ ਬੰਦੇ ਜਿਨ੍ਹਾਂ ਨੇ ਤੁਹਾਨੂੰ ਜੰਮਿਆ, ਉਸ ਵੇਲੇ ਦੀ ਜੋ ਸਿਚੁਏਸ਼ਨ ਸੀ, ਜਿਸ ਢੰਗ ਦਾ ਉਸ ਵੇਲੇ ਜੀਵਨ ਸੀ, ਉਹਦੇ ਮੁਤਾਬਕ ਤੁਹਾਡੇ ਮਾਂ ਪਿਓਆਂ ਨੂੰ ਬਹੁਤ ਵੱਡੀ ਜਿਹੜਾ ਉਹ ਗਿਆਨ ਹੁੰਦਾ ਸੀ, ਉਹਨਾਂ ਨੇ ਉਸ ਵਕਤ ਦੇ ਗਿਆਨ ਨੂੰ ਆਪਣੇ ਅੰਦਰ ਰੱਖ ਕੇ ਤੇ ਤੁਹਾਡੀ ਜਿਹੜੀ ਪਰਵਰਿਸ਼ ਕੀਤੀ, ਤੁਹਾਨੂੰ ਪਾਲਿਆ ਪਲਾਇਆ, ਇਸ ਕਰਕੇ ਕਿ ਸਾਡੇ ਤੋਂ ਵੱਧ ਇਸ ਬੱਚੇ ਜਿਹੜੇ ਨੇ ਉਹ ਹੋਰ ਸਿੱਖ ਜਾਣ, ਤਾਂ ਕਿ ਉਹ ਦੁਨੀਆ ਦੇ ਪੱਧਰ ਦੇ ਉੱਤੇ ਮੁਕਾਬਲੇ 'ਚ ਸ਼ਾਮਲ ਹੋਣ। ਸੋ ਇਸ ਕਰਕੇ ਅੱਜ ਲਾਜ਼ਮੀ ਗੱਲ ਹੈ। ਸੋ ਜਿਵੇਂ ਭਾਗਪੁਰ ਜੀ ਤੁਸੀਂ ਗੱਲ ਆਪਾਂ ਕਰ ਹੀ ਰਹੇ ਹਾਂ ਵੀ ਮਾਵਾਂ ਦਾ ਜਿਹੜਾ ਯੋਗਦਾਨ, ਉਹਦੇ ਪ੍ਰਤੀ ਅੱਜ ਦੀ ਜਿਹੜੀ ਪੀੜ੍ਹੀ ਹੈ ਉਹ ਕਿਉਂ ਮਤਲਬ ਜਿਹੜੀ ਆ ਉਹ ਇਦਾਂ ਦਾ ਵਿਹਾਰ ਕਰਦੀ ਹੈ ਤੇ ਉਹ ਸਮਝਦੀ ਆ ਵੀ ਭਾਈ ਇਹ ਤਾਂ ਮਾਵਾਂ ਨੂੰ ਸਾਡੀ ਅਕਲ ਹੀ ਹੈ ਨਹੀਂ। ਜੀ।
ਨਹੀਂ ਜੀ, ਗੱਲ ਇਹ ਹੈਗੀ ਹੈ ਲਹਿਲ ਸਾਹਿਬ ਕਿ ਮਾਂ ਦੇ ਵਿਸ਼ੇ ਤੇ ਨਾ, ਮਾਂ ਦਾ ਚੈਪਟਰ ਬਹੁਤ ਲੰਬਾ।
ਜੀ, ਜੀ।
ਮਾਂ ਪਿਓ ਦਾ ਜਿਹੜਾ ਰੋਲ ਆ ਲਾਈਫ 'ਚ, ਬਿਲਕੁਲ। ਬੜਾ ਵੱਡਾ ਤਕੜਾ ਰੋਲ ਆ ਇਹ। ਜੇ ਉਹਦਾ ਕੋਈ ਬਦਲ ਹੈ ਨਹੀਂਗਾ। ਬਿਲਕੁਲ। ਜੇ ਸੋਚਿਆ ਜਾਵੇ ਤਾਂ ਜਿਹਦੇ ਕੋਲ ਮਾਂ ਨਹੀਂ ਹੈਗੀ, ਉਹਨੂੰ ਪੁੱਛ ਕੇ ਦੇਖੋ, ਜਿਹਦੇ ਕੋਲ ਪਿਓ ਨਹੀਂ ਹੈਗਾ, ਉਹਨੂੰ ਪੁੱਛ ਕੇ ਦੇਖੋ। ਜੀ। ਕੀ ਹੈਗਾ ਤੇ ਕਿਵੇਂ ਲਾਈਫ ਨਿਕਲਦੀ ਆ। ਤੇ ਲੇਕਿਨ ਮਾਂ ਅੱਜ ਦੇ ਡੇਟ ਦੇ ਵਿੱਚ ਮਾਂ ਇੱਕ ਇਹ ਨਹੀਂ ਹੈ ਵੀ ਅੱਜ ਮਦਰ ਡੇ ਆ। ਬਿਲਕੁਲ। ਵੀ ਅੱਜ ਮਦਰ ਡੇ ਆ, ਅੱਜ ਮਨਾ ਲਿਆ ਦਿਨ, ਲੰਚ ਕਰ ਲਿਆ, ਡਿਨਰ ਕਰ ਲਿਆ, ਜਾਂ ਮਦਰ ਕੇਕ ਕੱਟ ਲਿਆ, ਘਰੇ ਲੈ ਕੇ ਕੇਕ ਕੱਟ ਲਿਆ। ਬੱਚਿਆਂ ਨੂੰ ਸ਼ੌਂਕ ਹੁੰਦਾ, ਅੱਜ ਦੇ ਬੱਚਿਆਂ ਨੂੰ ਖਾਸ ਕਰਕੇ ਕੇਕ ਕੱਟਣ ਦਾ ਸ਼ੌਂਕ ਆ, ਜਿਵੇਂ ਜਨਮ ਦਿਨ ਮਨਾਉਣ ਦਾ ਸ਼ੌਂਕ ਆ, ਅੱਜ ਮਦਰ ਦਾ ਜਨਮ ਦਿਨ ਆ ਗਿਆ, ਫਾਦਰ ਦਾ ਜਨਮ ਦਿਨ ਆ ਗਿਆ।
ਜਾਂ ਹੋਰ ਕਰ ਲਿਆ, ਜਾਂ ਕੋਈ ਗਿਫਟ ਲੈ ਕੇ ਦੇ ਤੇ। ਪਰ ਮੈਂ ਤਾਂ ਹਮੇਸ਼ਾ ਇਹ ਗੱਲ ਕਹੂੰਗਾ ਵੀ ਹਮੇਸ਼ਾ ਹੀ ਜੇ ਅਸਲੀ ਮਦਰ ਡੇ ਆ, ਉਹ ਤਾਂ ਐਵਰੀ ਡੇ ਹੀ ਮਦਰ ਡੇ ਆ।
ਬਿਲਕੁਲ।
ਐਵਰੀ ਡੇ ਹੀ ਫਾਦਰ ਡੇ ਹੁੰਦਾ, ਐਵਰੀ ਡੇ ਮਦਰ ਡੇ ਹੁੰਦਾ। ਤੇ ਮਦਰ ਦੀ ਹੈਲਪ ਕਰਨੀ ਚਾਹੀਦੀ ਆ ਬੱਚਿਆਂ ਨੂੰ, ਮਦਰ ਤੋਂ ਦੇ ਉਹਦੇ ਕੰਮਾਂ ਦੇ ਵਿੱਚ, ਘਰ ਦੇ ਵਿੱਚ ਵੀ ਉਹਦੀ ਹੈਲਪ ਕਰਨੀ ਚਾਹੀਦੀ ਆ, ਸਹਿਯੋਗ ਦੇਣਾ ਚਾਹੀਦਾ। ਉਹਦੀਆਂ ਅਸੀਸਾਂ ਤਾਂ ਹੀ ਮਿਲਣਗੀਆਂ ਜੇ ਮਾਂ ਦੇ ਮੁਤਾਬਕ ਬੱਚੇ ਚੱਲਣਗੇ ਵੀ ਰੂਟੀਨ ਦੇ ਵਿੱਚ।
ਬਿਲਕੁਲ।
ਐਵਰੀ ਡੇ ਉਹਦਾ ਸਹਿਯੋਗ ਦੇਣਗੇ, ਉਹਨੂੰ ਪਿਆਰ ਕਰਨ ਤਾਂ ਉਹਦੀ ਹੈਲਪ ਕਰਨ। ਤੇ ਲੇਕਿਨ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੀ ਪੜ੍ਹਾਈ ਦਾ ਟੈਕਨੀਕ ਜਿਹੜੀ ਹੈਗੀ ਅੱਜ ਕੱਲ੍ਹ ਜਿਹੜਾ ਮਾਡਰਨ ਸਮਾਂ ਆ ਗਿਆ, ਲੇਕਿਨ ਕੱਲੀ ਐਜੂਕੇਸ਼ਨ ਜਿਹੜੀ ਹੈਗੀ ਆ, ਇਹੀ ਸਭ ਕੁਝ ਨਹੀਂ ਹੈਗਾ।
ਬਿਲਕੁਲ।
ਐਜੂਕੇਸ਼ਨ ਤੋਂ ਪਰੇ ਬਹੁਤ ਕੁਝ ਪਿਆ। ਜਿਹੜੀ ਸੰਗਤ ਆ, ਜੈਸੀ ਸੰਗਤ ਵੈਸੀ ਰੰਗਤ।
ਜੀ।
ਤੇ ਸੰਗਤ ਦੇ ਵਿੱਚ ਜਿਹੜੀ ਸਮਾਜ ਦੇ ਵਿੱਚ ਸਾਡੇ ਸਿਆਣਿਆਂ ਦੀ, ਮੈਂ ਤਾਂ ਅੱਜ ਦੀ ਮਾਂ ਨੂੰ ਵੀ ਇਹੀ ਗੱਲ ਕਹੂੰਗਾ, ਅੱਜ ਦੀ ਮਾਂ ਨੂੰ ਖਾਸ ਕਰਕੇ ਸਾਡੀ ਬੇਨਤੀ ਆ ਵੀ ਅੱਜ ਮਦਰ ਡੇ ਤੇ ਜਿਹੜੀ ਵਧੀਆ ਮਦਰ ਡੇ ਆ, ਹੈਪੀ ਮਦਰ ਡੇ ਤੁਸੀਂ ਹੈਗਾ ਤੇ ਯਾਦ ਕਰਾਂਗੇ ਜ਼ਿੰਦਗੀ 'ਚ। ਆਉਣ ਵਾਲੇ ਸਮੇਂ ਦੇ ਵਿੱਚ ਮਦਰ ਡੇ, ਮਦਰ ਨੂੰ ਆਪਣੇ ਸਿਸਟਮ ਦੇ ਵਿੱਚ ਆਪਣੇ ਬੱਚਿਆਂ ਨੂੰ ਸੰਸਕਾਰ ਦੇਣ ਲਈ ਖਾਤਰ ਬਹੁਤ ਚੇਂਜ ਲਿਆਉਣ ਦੀ ਲੋੜ ਆ। ਜਿਹੜਾ ਅੱਜ ਜਿਹੜੇ ਬੱਚੇ ਸਾਡੇ ਸਿਸਟਮ ਹਿੱਲਿਆ ਬੱਚਿਆਂ ਦਾ, ਉਹ ਅੱਜ ਦੀ ਮਦਰ ਦੇ ਰਾਜ 'ਚ ਹਿੱਲਿਆ।
ਜੀ।
ਅੱਜ ਦੀ ਮਦਰ ਨੇ ਬੱਚਿਆਂ ਨੂੰ ਲਾਡਲੇਪਣ 'ਚ ਜਾਂ ਯੈਸ ਮੈਨ ਜਿਹੜਾ ਹੈਗਾ, ਹਰ time, every time yes, yes, yes.
ਜੀ।
ਕਿਉਂਕਿ ਬੱਚਿਆਂ ਦਾ ਜਿਹੜਾ ਸਟੈਮਿਨਾ ਉਹ ਬਹੁਤ ਕਮਜ਼ੋਰ ਪੈ ਗਿਆ, ਵੀਕ ਪੈ ਗਿਆ। ਇਸ ਕਰਕੇ ਬੱਚਿਆਂ ਨੂੰ ਸਟਰਗਲ ਦੇ ਵਿੱਚੋਂ ਨਿਕਲਣ ਦੇਣ ਦਾ ਮੌਕਾ ਦੇਣਾ ਚਾਹੀਦਾ, ਉਹਨੂੰ ਚੈਲੰਜ ਕਬੂਲਣੇ ਚਾਹੀਦੇ ਨੇ, ਚੈਲੰਜ ਨੂੰ ਫੇਸ ਕਰਨ ਦੀ ਸ਼ਕਤੀ ਵਧਾਉਣੀ ਚਾਹੀਦੀ ਹੈ ਉਹਦੀ, ਤਾਂ ਕਿ ਉਹਨਾਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ, ਆਪ ਤੋਂ ਵੱਡਿਆਂ ਦੀ ਇੱਜ਼ਤ ਕਰੋ, ਵੱਡਿਆਂ ਦਾ ਸਤਿਕਾਰ ਕਰੋ ਤੇ ਵੱਡਿਆਂ ਨਾਲ ਬੈਠੀ ਉੱਠਣਾ ਦੇਖੋ। ਜਦੋਂ ਤੁਸੀਂ ਬਜ਼ੁਰਗਾਂ ਦੀ ਸੰਗਤ ਕਰਦੇ ਹੋ, ਜਿਹਨਾਂ ਕੋਲ ਦਾਦਾ ਦਾਦੀ ਨੇ, ਜੇ ਘਰ 'ਚ ਦਾਦਾ ਦਾਦੀ, ਉਹ ਤਾਂ ਬਹੁਤੇ ਕਰਮ ਵਾਲੇ ਨੇ। ਜੇ ਉਹ ਤਾਇਆ ਤਾਈ ਘਰੇ ਬੈਠੇ ਨੇ, ਤਾਂ ਦਾਦਾ ਦਾਦੀ ਨੇ ਜਾਂ ਨਾਨਾ ਨਾਨੀ ਨੇ, ਤਾਂ ਉਹ ਕਰਮ ਵਾਲੇ ਨੇ, ਉਹਨਾਂ ਨੂੰ ਉਸ ਤਰ੍ਹਾਂ ਦੀ ਸੰਗਤ ਕਰਨੀ ਚਾਹੀਦੀ ਹੈ।
ਜੀ।
ਉਹਨਾਂ ਕੋਲ ਜ਼ਿੰਦਗੀ ਦਾ ਤਜਰਬਾ ਜਿਹੜਾ ਕਿ ਉਹ ਬੁੱਕਸ 'ਚ ਨਹੀਂ ਮਿਲਣਾ, ਕਿਸੇ ਫੋਨ 'ਚ ਨਹੀਂ ਮਿਲਣਾ।
ਬਿਲਕੁਲ, ਤੁਹਾਡੀ ਗੱਲ ਬਿਲਕੁਲ ਠੀਕ ਆ।
ਇਸ ਕਰਕੇ ਅੱਜ ਲੋੜ ਆ ਸਾਨੂੰ ਜਿਹੜੀ ਅੱਜ ਦੀ ਮਦਰ ਆ, ਅੱਜ ਮਦਰ ਡੇ ਤੇ ਤਾਂ ਕਿ ਆਪਣੇ ਆਪ 'ਚ ਚੇਂਜ ਲਿਆਵੇ। ਮਦਰ, ਸਾਰੀਆਂ ਮਦਰ ਬੀਬੀਆਂ ਭੈਣਾਂ ਨੂੰ ਵੀ ਇਕੱਠੀਆਂ ਹੋ ਕੇ ਸਾਨੂੰ ਇਸ ਪਾਸੇ ਨੂੰ ਆਉਣਾ ਚਾਹੀਦਾ, ਤਾਂ ਕਿ ਜਿਹੜੀ ਅੱਜ ਦੇ ਸਿਸਟਮ ਦੇ ਵਿੱਚ ਨੌਜਵਾਨ ਪੀੜ੍ਹੀ ਦੇ ਵਿੱਚ ਜਿਹੜੀ ਹਲਚਲ ਹੋਈ ਹੋਈ ਹੈ, ਤਰਸੱਲ ਮੱਚੀ ਪਈ ਆ, ਬੇਚੈਨੀ ਆ, ਇਹ ਵੀ ਅੱਜ ਦੀ ਮਦਰ ਦੀ ਦੇਣ ਆ।
ਬਿਲਕੁਲ, ਗੱਲ ਮੈਂ ਜਦੋਂ ਤੁਸੀਂ ਕਰ ਰਹੇ ਸੀ ਨਾ, ਗੱਲ ਕਰਦੇ ਹੋ ਦਾਦੀ ਦਾਦਿਆਂ ਦੀ ਜਾਂ ਕੱਲ ਮਦਰ ਦੀ, ਤਾਂ ਮੈਂ ਇਹ ਕਹਿੰਦਾ ਵੀ ਜਦੋਂ ਸਾਡੇ ਸਾਂਝੇ ਪਰਿਵਾਰ ਹੁੰਦੇ ਸੀ, ਸਾਡੀਆਂ ਜਿਹੜੀਆਂ ਦਾਦੀਆਂ ਜਾਂ ਨਾਨੀਆਂ ਜਾਂ ਜਿਹੜੀਆਂ ਸਾਡੀਆਂ ਮਾਤਾਵਾਂ ਸੀ ਨਾ, ਮਾਵਾਂ ਸਾਡੀਆਂ, ਉਹ ਸਾਨੂੰ ਯੋਧਿਆਂ ਦੀਆਂ ਜਿਹੜੀਆਂ ਕਹਾਣੀਆਂ ਸੁਣਾਉਂਦੀਆਂ ਹੁੰਦੀਆਂ ਸੀ। ਸਾਨੂੰ ਮਤਲਬ ਕਹਾਣੀਆਂ ਸੁਣਾਉਣੀਆਂ ਰਾਣੀ ਝਾਂਸੀ ਦੀਆਂ ਜਾਂ ਛੋਟੇ ਸਾਹਿਬਜ਼ਾਦਿਆਂ ਦੀਆਂ ਜਾਂ ਹੋਰ ਅਜਿਹੀਆਂ ਕਹਾਣੀਆਂ ਸੁਣਾਉਣੀਆਂ ਜਿਹਦੇ ਨਾਲ ਸਾਡਾ ਜਿਹੜਾ ਮਾਨਸਿਕ ਵਿਕਾਸ ਸੀ ਉਹ ਵੱਧਦਾ ਸੀ।
ਉਦੋਂ ਸਾਨੂੰ ਉਹ ਸਿੱਖਿਆ ਦਿੰਦੀਆਂ ਸੀ ਵੀ ਅਸੀਂ ਕਿਸੇ ਵੀ ਮੁਸ਼ਕਲ ਘੜੀ ਚੋਂ ਬਾਹਰ ਕਿਵੇਂ ਨਿਕਲ ਸਕਦੇ ਹਾਂ, ਅਸੀਂ ਕਿਵੇਂ ਆਪਣੇ ਰਿਸ਼ਤਿਆਂ ਨੂੰ ਨਿਭਾ ਸਕਦੇ ਹਾਂ। ਇਹ ਤੇਰਾ ਚਾਚਾ, ਇਹ ਤੇਰਾ ਤਾਇਆ, ਇਹ ਤੇਰਾ ਮਾਮਾ, ਇਹ ਸਾਰੀਆਂ ਜਿਹੜੀਆਂ ਗੱਲਾਂ ਨੇ ਸਾਡੀ ਮਾਂ ਤੋਂ ਤੇ ਸਾਡੀ ਦਾਦੀ ਤੋਂ। ਦਾਦੀ ਸਾਡੀ ਤਾਰਿਆਂ ਦੀ ਲੋਏ ਮੰਜੀ ਡਾਹ ਕੇ ਤੇ ਸਾਨੂੰ ਉਸ ਬ੍ਰਹਿਮੰਡ ਬਾਰੇ ਜਾਣਕਾਰੀ ਦਿੰਦੀ ਹੁੰਦੀ ਸੀ, ਭਾਵੇਂ ਕਿ ਉਹਨਾਂ ਦੀ ਸੋਚ ਜਿਹੜੀ, ਉਹਨਾਂ ਦੀ ਜਿਹੜੀ ਜਾਣਕਾਰੀ ਬਹੁਤ ਘੱਟ ਹੁੰਦੀ ਸੀ, ਜਿੱਦਾਂ ਦੀ ਮਤਲਬ ਉਸ ਵੇਲੇ ਸਮਾਂ ਸੀ। ਅੱਜ ਵੱਖਰੀ ਗੱਲ ਆ ਵੀ ਜਦੋਂ ਅਸੀਂ ਬ੍ਰਹਿਮੰਡ ਬਾਰੇ ਸੋਚਦੇ ਤੇ ਬ੍ਰਹਿਮੰਡ ਤੇ ਬਹੁਤ ਵੱਡਾ ਉਹਨਾਂ ਤਾਰਿਆਂ ਦਾ ਜਿਹੜਾ ਸਾਰਾ ਇਤਿਹਾਸ ਸੀ, ਉਹ ਭਾਵੇਂ ਸਾਨੂੰ ਹੁਣ ਗਾਂਹ ਪਤਾ ਲੱਗ ਗਿਆ, ਪਰ ਸਾਡੀ ਉਸ ਵੇਲੇ ਦੇ ਜਿਹੜੀਆਂ ਸਾਡੀਆਂ ਦਾਦੀਆਂ, ਨਾਨੀਆਂ, ਸਾਡੀਆਂ ਮਾਵਾਂ, ਉਹ ਸਾਨੂੰ ਇਸ ਪ੍ਰਤੀ ਜਾਣਕਾਰੀਆਂ ਦਿੰਦੀਆਂ ਹੁੰਦੀਆਂ ਸੀ, ਸਾਨੂੰ ਐਜੂਕੇਟ ਕਰਦੀ, ਇਹਨੂੰ ਸਿੱਖਿਆ ਕਰ ਦਿੰਦੀਆਂ ਹੁੰਦੀਆਂ ਸੀ। ਤੇ ਉਹਦੇ ਨਾਲ ਨਾਲ ਲੋਰੀਆਂ ਦਿੰਦੀਆਂ ਹੁੰਦੀਆਂ ਜਦੋਂ ਸੌਣ ਲੱਗਣਾ। ਉਹ ਲੋਰੀਆਂ ਅੱਜ ਸਾਡੇ ਬੱਚਿਆਂ ਨੂੰ ਨਹੀਂ ਦਿੱਤੀਆਂ ਗਈਆਂ। ਠੀਕ ਆ, ਅੱਜ ਅਸੀਂ ਸਮਝਦੇ ਹਾਂ ਵੀ ਸਮਾਂ ਬਦਲ ਗਿਆ, ਤਬਦੀਲੀਆਂ ਆ ਗਈਆਂ। ਉਸ ਵੇਲੇ ਮਾਵਾਂ ਸਿਰਫ ਘਰ ਦੇ ਚੌਂਕੇ ਚੁੱਲ੍ਹੇ ਤੱਕ ਸੀਮਤ ਸੀ, ਘਰ ਦੇ ਚਾਰ ਦੀਵਾਰੀ ਦੇ ਅੰਦਰ ਸੀ। ਹੌਲੀ ਹੌਲੀ ਅਸੀਂ ਇਸ ਗੱਲ ਤੇ ਆ ਗਏ ਕਿ ਸਾਡੀ ਔਰਤ ਨੂੰ ਬਰਾਬਰ ਦਾ ਜਿਹੜਾ ਮਰਦ ਦੇ ਬਰਾਬਰ ਜਿਹੜਾ ਦਰਜਾ ਦਿੱਤਾ ਜਾਵੇ, ਤੇ ਉਹ ਦਰਜਾ ਮਿਲ ਵੀ ਗਿਆ। ਅਸੀਂ ਐਡਵਾਂਸ ਵੀ ਹੋ ਗਏ। ਸਾਡੇ ਭਾਰਤ ਦੀ ਪ੍ਰਧਾਨ ਮੰਤਰੀ ਵੀ ਇੰਦਰਾ ਗਾਂਧੀ ਰਹਿ ਗਈ, ਸਾਡੀ ਜਿਹੜੀ ਮਤਲਬ ਕਹਿੰਦੇ ਵੀ ਰਾਸ਼ਟਰਪਤੀ, ਉਹ ਵੀ ਇੱਕ ਔਰਤ ਬਣ ਗਈ। ਸੋ ਇਸ ਢੰਗ ਨਾਲ ਸਾਡੀਆਂ ਬਹੁਤ ਵੱਡੇ ਮਤਲਬ ਬ੍ਰਹਿਮੰਡ ਦੇ ਵਿੱਚ ਵੀ ਸਾਡੀਆਂ ਜਿਹੜੀਆਂ ਸਪੇਸ ਸੀ, ਉਹਦੇ ਵਿੱਚ ਸਾਡੀਆਂ ਔਰਤਾਂ ਚਲ ਗਈਆਂ, ਡਾਕਟਰ ਬਣ ਗਈਆਂ, ਵਕੀਲਣਾਂ ਬਣ ਗਈਆਂ, ਜੱਜ ਬਣ ਗਏ, ਪ੍ਰਸ਼ਾਸਨਿਕ ਤੌਰ ਤੇ ਡੀਸੀ ਲੈਵਲ ਤੇ ਇਹ ਸਾਰੇ ਕੁਝ ਸਾਡੀਆਂ ਔਰਤਾਂ ਜਿਹੜੀਆਂ ਮਰਦਾਂ ਦੇ ਬਰਾਬਰ ਉਹਨਾਂ ਨੇ ਵਿਕਾਸ ਤਾਂ ਕਰ ਲਿਆ, ਪਰ ਹੈ ਤੇ ਇੱਕ ਨਾਰੀ ਹੈ ਨਾ। ਭਾਗਪੁਰ ਜੀ, ਜਿਹੜੀ ਗੱਲ ਮੈਂ ਕਰਦਾ ਵੀ ਹੈ ਤੇ ਇੱਕ ਔਰਤ ਹੈ, ਤੇ ਇੱਕ ਔਰਤ ਦੀਆਂ ਜਿਹੜੇ ਉਹਦੇ ਮਨ ਦੀਆਂ ਭਾਵਨਾਵਾਂ ਆਪਣੇ ਬੱਚਿਆਂ ਪ੍ਰਤੀ ਹੋਣਗੀਆਂ। ਅੱਜ ਆਪਾਂ ਬੱਚਿਆਂ ਨੂੰ ਹੋਸਟਲਾਂ 'ਚ ਪਾ ਦਿੰਦੇ ਹਾਂ ਜਾਂ ਕਿਤੇ ਕ੍ਰੈਚ ਦੀ ਰੱਖ ਲੈਂਦੇ ਹਾਂ, ਦੂਜੀਆਂ ਮੇਡ ਰੱਖ ਲੈਂਦੇ, ਹੋਰ ਕੁਝ ਕਰ ਲੈਂਦੇ ਹਾਂ। ਸੋ ਉਹ ਮੇਡ ਜਾਂ ਉਸ ਜਿਹੜੇ ਕ੍ਰੈਚ 'ਚ ਦਿੱਤੇ ਗਏ ਪਹੁੰਚੇ ਬੱਚੇ ਜਾਂ ਹੋਸਟਲਾਂ 'ਚ ਗਏ ਬੱਚੇ, ਉਹ ਓਨਾ ਮਾਨਸਿਕ ਵਿਕਾਸ ਨਹੀਂ ਕਰ ਸਕਦੇ ਜਿੰਨਾ ਆਪਣੀ ਮਾਂ ਦੇ ਕੋਲੋਂ ਸਿੱਖ ਕੇ ਜਾਂ ਮਾਂ ਦੇ ਮਤਲਬ ਜਿਹੜੀ ਆ ਉਹਦੀ ਗੋਦੀ ਦਾ ਨਿੱਘ ਮਾਣ ਕੇ ਉਹ ਜਿਹੜਾ ਐਜੂਕੇਟ ਸਿੱਖ ਨਹੀਂ ਸਿੱਖ ਸਕਦੇ ਆ, ਉਹ ਵੱਧ ਸਿੱਖ ਸਕਦੇ ਆ ਦੂਜੇ ਨਾਲੋਂ ਜਿਹੜਾ ਆਪਣੀ ਮਾਂ ਦੀ ਗੋਦ 'ਚ ਰਵੇ। ਤੇ ਸਾਡੀਆਂ ਜਿੰਨੀਆਂ ਵੀ ਵਰਕਿੰਗ ਲੇਡੀ ਨੇ ਜਾਂ ਔਰਤਾਂ ਨੇ, ਸਾਡੀਆਂ ਭੈਣਾਂ, ਮਾਵਾਂ ਜਿਹੜੀਆਂ ਸਾਡੇ ਵਰਕਿੰਗ ਕੰਮ ਕਰਦੀਆਂ ਨੇ, ਉਹਨਾਂ ਲਈ ਸਮੱਸਿਆ ਤਾਂ ਹੈ, ਪਰ ਇਹ ਸਮੱਸਿਆ ਸਭ ਤੋਂ ਵੱਡੀ ਇਹ ਨਹੀਂ ਹੋਣੀ ਚਾਹੀਦੀ ਕਿ ਮੇਰਾ ਬੱਚਾ ਜਿਹਨੂੰ ਮੈਂ ਆਪਣੇ ਕਲਚਰ ਨਾਲ, ਆਪਣੇ ਸੱਭਿਆਚਾਰ ਨਾਲ, ਆਪਣੇ ਸਿਸਟਮ ਨਾਲ, ਆਪਣੇ ਆਲੇ ਦੁਆਲੇ ਨਾਲ ਨਾ ਜੋੜਾਂ। ਸੋ ਅੱਜ ਮਾਂ ਦੇ ਰੂਪ 'ਚ ਜੇ ਉਹਦੀ ਗੱਲ ਕੀਤੀ ਜਾਵੇ ਤੇ ਇੱਕ ਬਹੁਤ ਵੱਡਾ, ਭਾਗਪੁਰ ਹੋਣਾਂ ਵਾਂਗ ਗੱਲ ਆ ਵੀ ਇਹ ਬਹੁਤ ਵੱਡਾ ਇੱਕ ਭੰਡਾਰ ਹੈ। ਭਾਵੇਂ ਸਾਰੀ ਰਾਤ ਮਾਂ ਦੇ ਉੱਤੇ ਗੱਲਾਂ ਕਰਦੇ ਰਹੀਏ, ਬਹੁਤ ਵੱਡੀਆਂ ਜਿਹੜੀਆਂ ਨੇ ਪ੍ਰਾਪਤੀਆਂ ਸਾਡੀ ਮਾਂ ਦੇ ਥਰੂ ਘਰੋਂ ਸਾਨੂੰ ਜਿਹੜੀ ਐਜੂਕੇਸ਼ਨ ਹੈ, ਸਾਡੀ ਮਾਂ ਨੇ ਸਭ ਤੋਂ ਪਹਿਲਾਂ ਕਹਿੰਦੇ ਨੇ ਵੀ ਬੱਚੇ ਦਾ ਜਦੋਂ ਬਾਹਰ ਦਰਵਾਜ਼ੇ ਚੋਂ ਨਿਕਲੀ ਨਾ, ਤੇ ਉਹਦਾ ਮਾਂ ਤੇ ਪਿਓ ਉਹਨੂੰ ਉਂਗਲੀ ਫੜ ਕੇ ਸਕੂਲ ਤੱਕ ਲੈ ਕੇ ਗਿਆ, ਗੁਰਦੁਆਰੇ ਤੱਕ ਲੈ ਕੇ ਗਿਆ, ਮੰਦਿਰ ਤੱਕ ਲੈ ਕੇ ਗਿਆ, ਮਸੀਤ ਤੱਕ ਲੈ ਕੇ ਗਿਆ।
ਉਹਨੂੰ ਉਹਦੀ ਜਿਹੜੀ ਬਾਹਰਲੀ ਦਿੱਖ ਸੀ, ਉਹ ਆਪਣੀ ਮਾਂ ਤੋਂ ਜਿਹੜੀ ਆ ਮਿਲੀ ਹੈ। ਸੋ ਅੱਜ ਦੇ ਦਿਨ ਦੇ ਉੱਤੇ ਮੈਂ ਜਿੱਥੇ ਬਾਕੀ ਸਾਡੇ ਕਮਿਊਨਿਟੀ ਨੂੰ, ਭਾਰਤ ਦੀ ਕਮਿਊਨਿਟੀ ਨੂੰ, ਪੰਜਾਬ ਨੂੰ ਜਾਂ ਦੁਨੀਆ ਭਰ 'ਚ ਵਸਦੇ ਉਹਨਾਂ ਸਾਰੇ ਆਪਣੇ ਭੈਣ ਭਰਾਵਾਂ ਲੋਕਾਂ ਨੂੰ ਅੱਜ ਦੇ ਮਾਂ ਦਿਵਸ ਦੇ ਉੱਤੇ ਲੱਖ ਲੱਖ ਜਿਹੜੀਆਂ ਮੁਬਾਰਕਾਂ ਦਿੰਦਾ ਤੇ ਆਸ ਰੱਖਦਾ ਕਿ ਤੁਸੀਂ ਇਸ ਰਿਸ਼ਤੇ ਨੂੰ ਮਜ਼ਬੂਤ ਕਰਨ ਵਾਸਤੇ, ਲਾਜ਼ਮੀ ਗੱਲ ਹੈ ਜਿੱਥੇ ਮਾਵਾਂ ਦਾ ਵੀ ਥੋੜ੍ਹਾ ਜਿਹਾ ਪ੍ਰਭਾਵ ਇਸ ਪਾਸੇ ਆਵੇ, ਪਰ ਖਾਸ ਤੌਰ ਤੇ ਉਹਨਾਂ ਪੁੱਤਾਂ ਦਾ ਜਿਨ੍ਹਾਂ ਨੇ ਮਾਂ ਨੂੰ ਆਪਣੇ ਦਿਲ ਚੋਂ ਵਿਸਾਰਤਾ ਸਿਰਫ ਛੋਟੇ ਜਿਹੇ ਲਾਲਚ ਲਈ, ਛੋਟੇ ਜਿਹੀ ਇਸ ਗੱਲ ਲਈ। ਉਹਦੇ ਪਿੱਛੇ ਉਹਦੀ ਘਰ ਵਾਲੀ ਦਾ ਦੋਸ਼ ਹੈ ਜਾਂ ਉਹਦੇ ਕਿਸੇ ਹੋਰ ਦਾ ਦੋਸ਼ ਹੈ, ਇਹਨੂੰ ਭੁੱਲ ਕੇ ਉਹ ਸਿਰਫ ਆਪਣੇ ਮਾਂ ਦੇ ਰਿਸ਼ਤੇ ਨੂੰ ਮਜ਼ਬੂਤ ਕਰਨ ਵਾਸਤੇ ਅਗਰ ਮੇਰੀ ਕਿਤੋਂ ਆਵਾਜ਼ ਸੁਣਦਾ ਹੋਵੇ, ਮੇਰੀ ਵੀਡੀਓ ਵੇਖੇ, ਤੇ ਲਾਜ਼ਮੀ ਗੱਲ ਆ ਕਿ ਉਹ ਆਪਣੀਆਂ ਮਾਵਾਂ ਪ੍ਰਤੀ ਸਮਰਪਿਤ ਜ਼ਰੂਰ ਹੋਣ, ਕਿਉਂਕਿ ਉਹਨਾਂ ਦਾ ਕਰਜ਼ਾ ਜਿਹੜਾ ਉਹ ਨਹੀਂ ਦਿੱਤਾ ਜਾ ਸਕਦਾ। ਜੀ ਅਜਮੇਰ ਸਿੰਘ ਜੀ, ਕੀ ਕਹਿਣਾ ਚਾਹੋਗੇ ਹੋਰ ਤੁਸੀਂ?
ਮੈਂ ਤਾਂ ਲਾਸਟ ਦੇ ਵਿੱਚ ਇਹੀ ਗੱਲ ਕਹੂੰਗਾ ਜੀ, ਅੱਜ ਮਦਰ ਡੇ ਜਿੱਥੇ ਮੈਂ ਦੁਬਾਰਾ ਫੇਰ ਹੈਪੀ ਮਦਰ ਡੇ ਕਹਿਣਾ, ਵਧਾਈ ਦਿੰਦਾ ਮਦਰ ਡੇ ਦੀ, ਤੇ ਉੱਥੇ ਮੈਂ ਅੱਜ ਦੀ ਮਾਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਕਿ ਮਦਰ ਡੇ ਜੇ ਲੰਬਾ ਟਾਈਮ ਮਨਾਉਣੇ ਨੇ ਤੇ ਆਪਦੇ ਬੱਚਿਆਂ ਦੀ ਸਾਰੀ ਜ਼ਿੰਦਗੀ ਉਹਨਾਂ ਦਾ ਪਿਆਰ ਦਾ ਨਿੱਘ ਵੀ ਮੰਨਣਾ, ਜਿੰਨਾ ਚਿਰ ਸਾਡੀ ਉਮਰ ਆ ਮਾਂ ਦੀ ਜਾਂ ਪਿਓ ਦੀ, ਤਾਂ ਬੱਚਿਆਂ ਨੂੰ ਅੱਛੇ ਪਾਸੇ ਲਾਓ। ਜੋ ਬੱਚਿਆਂ ਦਾ ਅੱਜ ਦੀ ਜਵਾਨੀ ਦਾ ਰੁਝਾਨ ਬਣਿਆ ਹੋਇਆ, ਜੋ ਆਪਾਂ ਦੇਖ ਰਹੇ ਹਾਂ, ਚਾਹੇ ਕੈਨੇਡਾ 'ਚ ਦੇਖਦੇ ਹਾਂ ਜਾਂ ਕਿਤੇ ਵੀ ਆਪਣੇ ਪੰਜਾਬ ਦੀ ਧਰਤੀ 'ਤੇ ਦੇਖਦੇ ਹਾਂ, ਜਿਹੜਾ ਅੱਜ ਦੇ 25-30 ਸਾਲ ਤੋਂ ਸਿਸਟਮ ਵਿਗੜਦਾ ਵਿਗੜਦਾ ਅੱਜ ਬਹੁਤ ਵਿਗੜ ਚੁੱਕਿਆ। ਇਸ ਕਰਕੇ ਮਦਰ ਇਹਦੇ ਵਿੱਚ ਬੜਾ ਵੱਡਾ ਯੋਗਦਾਨ ਪਾ ਸਕਦੀ ਆ। ਮਦਰ ਦਾ ਹੀ ਯੋਗਦਾਨ ਮੇਨ ਆ ਘਰ ਦੇ ਵਿੱਚ, ਘਰ ਨੂੰ ਤਰੱਕੀ ਤੇ ਲੈ ਕੇ ਜਾਣ ਦੇ ਵਿੱਚ ਵੀ ਮੇਨ ਮਦਰ ਦਾ ਰੋਲ ਹੁੰਦਾ। ਤੇ ਇਸ ਕਰਕੇ ਮੈਂ ਮਦਰ ਨੂੰ ਇਹੀ ਬੇਨਤੀ ਕਰੂੰਗਾ, ਅੱਜ ਦੀ ਮਦਰ ਨੂੰ, ਵੀ ਤੁਸੀਂ ਆਪਦੇ ਬੱਚਿਆਂ ਨੂੰ ਅੱਛੀ ਪਰਵਰਿਸ਼ ਦਿਓ, ਅੱਛੇ ਸੰਸਕਾਰ ਦਿਓ ਤੇ ਉਹਨਾਂ ਨੂੰ ਆਪਣੇ ਮਾਂ ਪਿਓ ਦੀ ਤੇ ਵੱਡਿਆਂ ਦਾ ਸਤਿਕਾਰ ਕਰਨ ਦੀ ਦੱਬ ਕੇ ਜਿੰਨੀ ਵੀ ਸਿੱਖਿਆ ਦੇ ਸਕਦੇ ਹੋ, ਜਿੱਥੇ ਤੁਸੀਂ ਪਹਿਲਾਂ ਹੋਰ ਵੀ ਦੇ ਰਹੇ ਹੋ ਤੇ ਹੋਰ ਅੱਗੇ ਤੋਂ ਆਪਾਂ, ਤਾਂ ਕਿ ਆਉਣ ਵਾਲੇ ਮਦਰ ਡੇ ਵਾਲੇ ਦਿਨ ਤੱਕ, ਸਾਲ ਤੱਕ ਹੋਰ ਵੀ ਬਹੁਤ ਬਦਲਾਅ ਆ ਸਕਣ, ਬਦਲਾਅ ਆਉਣ। ਤੇ ਇਸ ਨੂੰ ਆਸ ਨੂੰ ਰੱਖਦਾ ਹੋਇਆ ਦੁਬਾਰਾ ਫੇਰ ਮੈਂ ਹੈਪੀ ਦੇ ਮਦਰ ਡੇ ਤੇ ਲੱਖ ਲੱਖ ਵਧਾਈ ਦਿੰਦਾ ਮਾਂ ਦਿਵਸ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।